ਕੱਖ ਲਿਆਉਣ ਜਾਵਾਂਗੇ।
ਆ ਖੋਲੋ ਗੇਟ।
ਅੱਛਾ ਜੀ।
ਖੋਲ, ਮੈਂ ਤੂੰ ਸਟਾਰਟ ਕਰ।
ਚਾਚਾ, ਪਾਣੀ ਤਾਂ ਪਿਆ ਇਹ ਚ।
ਆ ਚਾਬੀ ਯਾਰ।
ਆਪਾਂ ਇੱਥੇ ਬੈਠਾਂਗੇ ਵੀਰੇ, ਬੈਠ ਕੇ ਜਾਵਾਂਗੇ ਵੀਰੇ ਆਪਾਂ। ਵੀਰੇ, ਹੌਲੀ ਚਲਾਈਂ ਥੋੜ੍ਹਾ, ਹੱਥ 'ਚ ਫੋਨ ਹੈ, ਦੇਖ ਕੇ।
ਕਿੰਨਾ ਕਿਲੋ ਖੋਆ?
10 ਕਿਲੋ।
ਮਾਝੇ ਵਾਲਿਆ, ਸਾਈਡ ਤੇ ਹੋ ਜਾ। ਮਾਝਾ ਪੀ ਰਿਹਾ ਵੀਰੇ ਬੰਦਾ। ਆਪਾਂ ਆ ਗਏ ਇੱਥੇ।
ਗੇਟ ਖੋਲ ਕੇ ਆ ਜਾਓ ਤਾਂ।
ਉਹ ਵੀਰੇ, ਮੇਰੇ ਹੱਥ 'ਚ ਫੋਨ ਆ।
ਮੇਰਾ ਹੁਣ ਫੋਨ ਤੈਨੂੰ ਹੁਣ
ਉਹ ਗੇਟ ਖੋਲ ਉਤਰਦੇ ਉਤਰਦੇ ਡਿੱਗ ਜੂ।
ਓਏ ਹੁਣ ਐ ਦੇਖੋ, ਡੈਡੀ, ਗੇਟ ਖੋਲੀਂ।
ਅੱਲਾ।
ਚਲੋ ਜੀ।
ਚਲੋ ਵੀਰੇ, ਵੀਰੇ ਹੌਲੀ ਹੌਲੀ ਹੌਲੀ। ਓਏ ਚਾਚੇ ਨੇ ਵੀ ਬੈਠਣਾ। ਆ ਜਾ।
ਇਹ ਤੂੰ ਪੁੱਠਾ ਕਰਕੇ ਬਣਾ।
ਆ ਜਾ।
ਇੰਨੇ ਕੱਖ ਵੀ ਲਿਆਉਣਾ।
ਇਹ ਵੀ।
ਕੱਖ ਵੀ ਲਿਆਉਣੇ ਨੇ। ਚੱਲ ਬਹਿ ਜਾ, ਬਹਿ ਜਾ ਯਾਰ।
ਇੱਥੇ ਨਾ ਬੈਠ।
ਮੈਂ ਚਲਾਵਾਂ?
ਓਏ, ਇਹ ਰੇਹੜੀ ਪੂਰੀ ਭਰੀ ਗਈ।
ਮੈਂ ਚਲਾਵਾਂ?
ਤੂੰ ਨਹੀਂ ਤਾਂ ਐਂ ਦੇਖ ਪਤਾ ਮੈਨੂੰ ਕਿੱਥੇ ਹੋਣਗੇ।
ਪੂਰਾ ਆਟਾ ਧੋ ਦਾਂਗੇ।
ਘੱਟ ਲਿਆਵਾਂਗੇ ਰੁਪਈਆ ਹਲੋ।
ਹਾਂ।
ਆਹੋ, ਉਰੇ ਆ ਜਾ ਪੁੱਤ ਇੱਧਰ।
ਮੈਂ ਤਾਂ ਸੱਟਾਂ। ਲੈ ਵੀ ਮਿੱਤਰਾ, ਬੱਸ ਬੰਦ ਕਰ ਦੇ, ਬਾਅਦ ਚੋਂ ਬਣਾਉਣੇ ਆ। ਦੇ ਤੈਨੂੰ ਬਹਿ ਜਾਣਾ। ਬਿੱਲ ਤਾਂ ਖਤਮ ਹੋ ਗਿਆ। ਚਲੋ ਜੀ, ਲੋ ਮਿੱਤਰੋ, ਜਾ ਰਹੇ ਆ। ਲੋ ਜੀ, ਜਾ ਰਹੇ ਆ।
ਬੜਾ ਤੁਹਾਨੂੰ ਪੂਰੇ ਰਸਤੇ ਥੋੜੇ ਥੋੜੇ ਪਿਕਚਰ ਦਿਖਾਈ।
ਪਿੱਛੇ ਵੀ ਦਿਖਾ ਕਿੰਨੇ ਕੁ ਜਾਣੇ ਬੈਠੇ ਨੇ।
ਇੱਕ, ਦੋ, ਤਿੰਨ, ਚਾਰ, ਪੰਜ, ਛੇ। ਵੀਰੇ, ਛੇ ਤਾਂ ਜਾਣੇ ਆ, ਕੱਖ ਕਿੰਨੇ ਕੁ ਲੈ ਕੇ ਆਵਾਂਗੇ? ਰੇਹੜੀ ਦੇਖੋ ਜਗ੍ਹਾ, ਕੱਖਾਂ ਦੇ ਉੱਤੇ ਬੈਠ ਕੇ ਆਉਣਾ ਪਊਗਾ ਫਿਰ ਤਾਂ।
ਚੌੜੇ ਜਿਹੇ ਲੱਦ ਲਾਂਗੇ ਦੇਖੀ।
ਕੀ ਲਿਆਉਣਾ ਨੇ?
ਪਿੱਛੇ ਨਹੀਂ ਲੈ ਕੇ ਜਾਂਦੇ ਜਮੀ, ਉੱਥੇ ਹੀ ਲੱਦੋ।
ਬਾਹਰ ਹੀ ਗੜ ਜਾਣੀ ਆ ਇਹ।
ਗੜ ਗਈ ਦੀ ਪਤਾ, ਸਾਰੇ ਕੱਖ ਲਾਏ ਨੇ ਕੱਲ੍ਹ ਅਸੀਂ।
ਕੱਲ੍ਹ ਤੂੰ ਲੈ ਕੇ ਗਏ ਸੀ।
ਕੱਲ੍ਹ ਲਿਆਏ ਦੇ ਕੱਖ।
ਵੀਰੇ, ਮੈਂ ਆਪ ਰੱਖਣਾ।
ਇਹਦਾ ਬਸ ਹੋ ਗਈ ਗੱਲ। ਉਹ ਦਾਤੀਆਂ ਤਿੰਨ ਲਿਆਇਆ ਤੀ। ਹੈਂ?
ਦੋ।
ਓਏ, ਹੁਣ ਤੈਨੂੰ ਅੱਗੇ ਜਾ ਕੇ ਮਿਲਦੇ ਆ।
ਵੀਰੇ, ਆਹ ਦੇਖੋ ਬੱਦਲ, ਬੱਦਲਾਂ ਦੀ ਸ਼ੇਪ। ਉਹ ਦੇਖੋ, ਜਿਵੇਂ ਸਰਕਲ ਜਿਹਾ ਬਣਾਇਆ ਪਿਆ ਬੱਦਲਾਂ ਨੇ। ਆਹ ਦੇਖੋ, ਆਪਾਂ ਪਹੁੰਚ ਗਏ ਆ ਅੱਗੇ ਪਿੰਡ।
ਆਪਾਂ ਪਹੁੰਚ ਗਏ ਚੌਥੇ ਵਾਲੇ, ਕਿਹੜੇ ਤੇ ਬੇਬੀ? ਹਰੀਕੇ ਪੱਤਣ ਪਹੁੰਚ ਗਏ।
ਹਰੀਕੇ ਪੱਤਣ ਪਹੁੰਚਣ ਵਾਲੇ ਆ ਜੀ, ਹਰੀਕੇ ਪੱਤਣ ਪਹੁੰਚਣ ਵਾਲੇ ਆ।
ਹਰੀਕੇ ਪੱਤਣ।
ਦੇਖੋ, ਲੱਲੀ ਛੱਲੀ ਸਾਰੇ ਬੈਠੇ ਨੇ, ਲੱਲੀ ਛੱਲੀ ਉਧਰ ਬੇਬੀ, ਛੋਟੂ।
ਅੱਗੇ ਦੇਖੋ।
ਲੋ ਜੀ, ਤੁਹਾਨੂੰ ਜਾ ਕੇ ਸਿੱਧਾ ਉੱਥੇ ਮਿਲਾਂਗੇ ਤੁਹਾਨੂੰ, ਵੀਡੀਓ ਕਲਿੱਪਾਂ ਬਣਾ ਲਾਂਗੇ ਜੇ ਬਣਦੀ।
ਆ ਦੇਖੋ ਵੀਰੇ, ਹੁਣ ਆਪਾਂ ਪਿੰਡ 'ਚ ਵੜ ਗਏ। ਵੜ ਗਏ ਹੁਣ ਆਪਾਂ ਪਿੰਡ 'ਚ। ਹੁਣ ਆਪਾਂ ਤੁਹਾਨੂੰ ਅੱਗੇ ਮਿਲਦੇ ਆਂ। ਦੇਖੋ ਵੀਰੇ, ਇੱਥੇ ਆ ਗਏ ਹੁਣ ਆਪਾਂ। ਆ ਪਾਰਕ ਆ ਗਿਆ ਪਿੰਡ ਦਾ, ਛੋਟਾ ਜਿਹਾ ਪਾਰਕ ਆ। ਹੁਣ ਆਪਾਂ ਨਿਜ਼ਾਮਪੁਰ ਦੀ ਸੜਕ ਤੇ ਉਤਰਨੇ ਵਾਲੇ ਆ।
ਚੜ੍ਹਨ ਵਾਲੇ ਆ।
ਉਹ ਚੜ੍ਹਨੇ ਵਾਲੇ ਆ। ਓ ਹਾਏ ਚਾਚਾ, ਹੌਲੀ, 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 ਹੌਲੀ।
ਹੌਲੀ ਹੌਲੀ ਜੀ ਗੱਡੀਆਂ ਰੋਡ।
ਵੀਰੇ, ਆਹ ਰੋਡ ਚੱਲ ਰਿਹਾ ਬਹੁਤ ਜ਼ਿਆਦਾ।
ਆ ਰਹੇ ਆ ਬੜੇ ਰੋਡ ਤੇ, ਵੱਡੇ।
ਭਵਾਨੀਗੜ੍ਹ ਪਟਿਆਲਾ ਰੋਡ ਤੇ ਚੜ੍ਹ ਗਏ ਜੀ।
ਨਾਲੇ ਚੱਲਣ ਤੇ ਹੁਣ ਆਪਾਂ।
ਵੇ ਉਹ ਉਧਰ ਬੱਦਲ ਬਾਈ ਆ।
ਆਲੇ ਗਾਣੀ। ਓਏ ਵੀਰੇ, ਐ ਨੀ ਪਤਾ ਮੀਂਹ ਮੂੰਹ ਪੈ ਜੇ। ਆ ਦੇਖੋ ਵੀਰੇ, ਹੁਣ ਆਪਾਂ ਸੜਕ ਤੇ ਚੜ੍ਹ ਗਏ। ਆ ਇੱਥੇ ਆ ਗਏ ਹੁਣ ਆਪਾਂ।
ਆਪਾਂ ਨੇ ਬਸ ਅੱਧੇ ਘੰਟੇ ਚ ਵੱਢ ਕੇ ਮੁੜੇ ਆਉਣਾ।
ਆਪਾਂ ਇੱਥੇ ਪਹੁੰਚ ਗਏ ਆਂ। ਆਹ ਪਤਾ ਨੀ ਕਿਹੜੀ ਕੰਪਨੀ ਦੀ ਆ ਵੀਰੇ, ਕਿਹੜੀ ਕੰਪਨੀ ਆ ਆਹ?
ਆ ਤੇ ਆ ਗਈ ਕਿਸ਼ਤੀ, ਆ ਗਈ ਕਿਸ਼ਤੀ।
ਕਿੱਥੇ ਆ ਗਏ? ਆ ਪੁੱਛਿਆ ਉੱਥੇ। ਹੁਣ ਵੀਰੇ ਆਪਾਂ ਕਿਸ਼ਤੀ ਚੜ੍ਹ ਕੇ ਮਿਲਾਂਗੇ ਸ਼ਾਇਦ। ਉਹ ਦੇਖੋ ਕਿਸ਼ਤੀ ਪਈ। ਹੁਣ ਆਪਾਂ ਇੱਥੇ ਆ ਗਏ। ਆਹ ਰੋਡ ਦੇਖੋ, ਆਹ ਦੇਖੋ ਲਾਲ ਲਾਲ ਪਾਣੀ ਐਨ ਪੂਰਾ। ਉਹ ਦੇਖੋ ਟਾਵਰ। ਹੁਣ ਆਪਾਂ ਆਹ ਵਾਲੇ ਰੋਡ ਤੇ ਚੜ੍ਹ ਚੁੱਕੇ ਆਂ।
ਕੱਲ੍ਹ ਉਰੇ ਵੀ ਉਹ ਸੱਪ ਆ ਨਾ। ਉਹ ਉੱਥੇ ਜੇ।
ਹੁਣ ਆਪਾਂ ਵੀਰੇ ਖੜ ਰਹੇ ਆਂ।
ਕਿੱਡਾ ਸੱਪ ਆ, ਦੇਖ ਲਾ।
ਉਹ ਦੇਖੋ, ਉਹ ਤੈਰਿਆ ਜਾ ਰਿਹਾ ਉੱਥੇ। ਮਾੜਾ ਜ਼ੂਮ ਕਰਕੇ ਦੇਖ ਲਿਓ। ਉਹ ਜਾ ਰਿਹਾ।
ਹੁਣ ਪਰਾਂ ਨੂੰ ਤੁਰ ਪਿਆ। ਉਹ ਦੇ, ਉਹ ਦੇ, ਦੀਂਹਦਾ ਨਾ ਹੁਣ।
ਉਹ ਦੇਖੋ ਵੀਰੇ, ਸੱਪ।
ਓਏ ਮੂਹਰੇ ਨਹੀਂ ਜਾ ਰਿਹਾ ਓਏ ਉਹਨੂੰ। ਹੈਂ?
ਪਾਣੀ ਨੂੰ ਕੱਢਦਾ ਜਾਂਦਾ।
ਉੱਥੇ ਹੀ ਖੜਾ ਨਾ।
ਕਾਲੇ ਰੰਗ ਦਾ, ਕਾਲੇ ਰੰਗ ਦਾ।
ਉਹ ਦੇਖੋ ਵੀਰੇ, ਉਹ ਇੱਕ ਥਾਂ ਤੇ ਖੜਾ, ਜ਼ੂਮ ਨਹੀਂ ਹੁੰਦਾ ਵੀਰੇ। ਖੜ ਜਾਓ, ਜ਼ੂਮ ਕਰਕੇ ਦਿਖਾਉਣੇ ਆ। ਉਹ ਦੇਖੋ ਵੀਰੇ।
ਕੱਲ੍ਹ ਵੀ ਉਰੀ ਤੀ ਓਏ ਇਹ।
ਉਹ ਦੇਖੋ ਤੈਰ ਰਿਹਾ ਇੱਥੇ।
ਇਹ ਭੈਣ ਦਾ ਯਾਰ, ਫਿਰ ਐ ਨੂੰ ਵਗ ਜਾਏਗਾ ਇਹ।
ਆਹ ਦੇਖੋ ਵੀਰੇ, ਜ਼ੂਮ ਕਰਕੇ ਦਿਖਾਈਏ ਤੁਹਾਨੂੰ। ਆਹ ਸੀਗਾ ਚਿੱਟਾ ਚਿੱਟਾ ਜਿਹਾ।
ਚਿੱਟਾ ਨਹੀਂ, ਕਾਲਾ ਹੀ ਆ।
ਕਾਲਾ ਪਤਾ ਨਹੀਂ ਚਿੱਟਾ ਕਿਹੋ ਜਿਹਾ ਗਾ, ਆਹ ਸੀਗਾ। ਉਹ ਸੀਗਾ ਵੀਰੇ। ਉਹ ਦੇਖੋ ਵੀਰੇ, ਉੱਤੇ ਆਪਾਂ ਮਾਰ ਮੂਰ ਕੇ ਦੇਖ ਰਹੇ ਆਂ ਵੀ ਖਬਰ ਹੋਰਾਂ ਨੂੰ, ਉਹਨਾਂ ਨੂੰ ਨਾ ਆ ਜਾਏ, ਫਿਰ ਪੈ ਜੂਗਾ ਵੀਰੇ ਪੰਗਾ। ਖੜਾ ਵੀਰੇ।
ਕੱਲ੍ਹ ਵੀ ਉਰੀ ਤੀ।
ਪਾਣੀ ਦਾ ਬਹੁਤ ਜ਼ਿਆਦਾ ਆ ਵੀਰੇ। ਪਾਣੀ ਤੇਜ਼ ਆ ਤਾਂ ਕਰਕੇ।
ਉਹ ਦੇਖੋ ਜੀ, ਪਾਣੀ ਤੇਜ਼ ਆ ਤਾਂ ਕਰਕੇ ਨਹੀਂ ਹੈਗਾ ਉਹ। ਪਾਣੀ ਤੇਜ਼ ਆ ਤਾਂ ਕਰਕੇ ਨਹੀਂ ਤੁਰ ਰਿਹਾ। ਵੀਰੇ ਹੁਣ ਆਪਾਂ ਡਲਾ ਲੱਭ ਰਹੇ ਆਂਗੇ, ਡਲਾ ਤਾਂ ਹੈ ਨਹੀਂ।
ਆ ਸੱਪ ਹੈ। ਸੱਪ? ਹਾਂ, ਹੋਰ।
ਦੇਖਦੇ ਆ ਵੀਰੇ ਹੁਣ ਆਪਾਂ ਥੋੜ੍ਹਾ।
ਚੱਲ ਚੱਲੀਏ।
ਉਹ ਚਲੋ ਵੀਰੇ, ਹੁਣ ਆਪਾਂ ਚੱਲਦੇ ਆਂ। ਉਹ ਦੇਖੋ ਵੀਰੇ, ਉਹ ਦੇਖੋ, ਉੱਥੇ ਤੁਰਨ ਲੱਗ ਗਿਆ ਹੁਣ ਉਹ ਅੱਗੇ ਅੱਗੇ। ਹੁਣ ਆਪਾਂ ਇੱਧਰ ਨੂੰ ਚੱਲਦੇ ਆਂ।
ਆ ਬੜਿਆ ਵਿੱਚ। ਉਹਦੇ, ਉਹਦੇ। ਹੈਗੇ ਨੇ, ਦੇਖੀ ਆ, ਦੇਖੀ ਨੇ, ਵਿੱਚ ਜਾਂਦਾ।
ਕੋਈ ਪਤਾ ਨਹੀਂ ਹੁੰਦਾ, ਹੁੰਦੇ ਨੇ ਇੱਥੇ।
ਵਿੱਚ ਜਾਂਦੇ ਨੇ, ਆ ਦੇਖੀ, ਆ ਵੀ ਆ।
ਬਹੁਤ ਜਾਂਦੇ ਨੇ ਇੱਥੇ।
ਉਹ ਵਿੱਚ ਜਾਂਦੇ ਨੇ।
ਹਾਂ ਵੀਰੇ, ਸੱਪ ਸੱਪ ਨੇ ਉੱਥੇ। ਬਹੁਤ ਮੁਸ਼ਕਿਲ ਵਾਲਾ ਰਸਤਾ ਹੈ ਤਾਂ ਆਪਣਾ। ਉਹ ਚਾਚਾ ਗੇਰ ਪਾ ਕੇ ਤੂੰ ਤੋਰ ਲਾ, ਭਜਾ ਲਾ। ਹੁਣ ਆਪਾਂ ਜਾ ਰਹੇ ਹਾਂ।
ਜਾ ਰਿਹਾ ਪਾਣੀ ਹੈ ਓਏ। ਉਰੇ ਹੌਲੀ ਜਾ ਰਿਹਾ ਪਾਣੀ।
ਉਹ
ਉਹਦੀ।
ਆ ਚਾਚਾ, ਕੱਖ ਕਿੱਥੇ ਕੁ ਨੇ ਫਿਰ?
ਆ ਗਏ।
ਕਿਹਦੇ ਨੇ?
ਆਹੀ ਆ ਓਏ।
ਕਿਹਦੇ ਨੇ?
ਕਰਾ ਖਾ ਨਾ ਤਾਂ ਸਿੱਟ ਖਾਏਗਾ। ਇਹ ਵੀ ਬਹਿ ਕੇ ਲਾ ਲਈ।
ਆ ਦੇਖੋ ਵੀਰੇ, ਹੁਣ ਆਪਾਂ
ਮੋੜ ਦੇ ਵੀ।
ਉੱਤਰ ਰਹੇ ਆ ਵੀਰੇ ਹੁਣ ਆਪਾਂ।
ਕੀ ਫਾਇਦਾ, ਔਖੇ ਹੋਵਾਂਗੇ। ਇੱਥੇ ਹੀ ਕਿਹੜਾ ਲੱਦ ਲਾਂਗੇ।
ਇੱਥੇ ਆ ਗਏ ਹੁਣ ਆਪਾਂ। ਉਹ ਉੱਥੇ ਨਹਿਰ ਤੀ, ਆਪਾਂ ਹੁਣ ਇੱਥੇ ਆ ਗਏ, ਨਹਿਰ ਟੱਪ ਕੇ। ਇੱਥੋਂ ਹੁਣ ਆਪਾਂ ਕੱਖ ਪੱਟ ਕੇ ਲੈ ਕੇ ਜਾਵਾਂਗੇ। ਹੁਣ ਤੁਹਾਨੂੰ ਕੱਖ ਪੱਟਦੇ ਹੋਏ ਦਿਖਾਵਾਂਗੇ।
ਪੱਟਦੇ ਹੋਏ ਵੀਰ ਜੀ।
ਹੁਣ ਆਪਾਂ ਕੱਖ ਵੱਢਣ ਚੱਲਣ ਲੱਗੇ।
ਆਪਾਂ ਕੌਡੀਆਂ ਵਾਲਾ ਬੈਠਾ ਨਾਲ।
ਅਰੇ ਹੁਣ ਆਪਾਂ ਇੱਧਰ ਚੱਲਦੇ ਆ, ਕੱਖ ਵੱਢਦੇ ਆ।
ਮੈਨੂੰ ਦੇ ਬਈ ਓਏ, ਮੈਨੂੰ ਦੇ, ਮੇਰਾ ਬਲੌਗ ਮੈਂ ਬਣਾਉਣਾ।
ਲਓ ਵੀ ਮਿੱਤਰੋ। ਬਣਾ ਰਿਹਾ ਫਿਰ।
ਲਓ ਵੀ ਮਿੱਤਰੋ, ਪਹੁੰਚ ਕੇ ਕੱਖ ਵੱਢਣ ਲੱਲੀ ਛੱਲੀ ਨੂੰ, ਗੈਂਗਸਟਰ ਨੂੰ ਲਾ ਕੇ। ਖੜ ਜਾ, ਫਲੈਸ਼ ਲਾ ਕੇ ਦੇਖੀ। ਲੱਗ ਗਈ ਲਾਈਟ?
ਸੱਪ ਦਾ ਮੋਗਾ ਨਹੀਂ ਹੈਗਾ, ਬੈੜੀਆਂ ਦਾ ਨਿਸ਼ਾਨ ਆ।
ਕੀ? ਹੁਣ ਅੱਗੇ ਮਿਲਦੇ ਆਂ।
ਚੱਲਣ ਦੇ, ਚੱਲਣ ਦੇ। ਉਹ ਦੇਖੋ ਵੀਰੇ, ਆਪਾਂ ਖੜਾ ਕੇ ਰੇਸਾਂ ਦੇ ਰਹੇ।
ਖੜ ਜਾ ਯਾਰ, ਖੜ ਜਾ।
ਚੱਲਣ ਦੇ।
ਪੱਟ ਮਾੜਾ ਜਿਹਾ, ਟੋਆ ਪੱਟ ਇੱਥੇ।
ਅਭੀ ਪੱਟੀ ਯਾਰ, ਤੇਰੇ ਹੱਥ ਤਾਂ ਖਰਾਬ ਨੇ ਹੁਣ। ਖੜ ਜਾ, ਖੜ ਜਾ, ਦੇਖੀਏ।
ਇਹਦੇ ਤੇ ਹੱਥ ਰੱਖ ਓਏ।
ਇੰਨਾ ਪੱਟ ਲਾ। ਖੜੀ ਰਹਿ ਜੀ। ਜੀ, ਤੈਨੂੰ ਫਲੈਸ਼। ਓਏ, ਸਟਾਰਟ ਨਾ ਕਰ ਲਿਓ, ਇਹਨੂੰ ਕਹਿ ਦੇ। ਇਹਨੇ ਗੇਅਰ ਗੂਰ ਪਾ ਕੇ ਸਕੂਟਰੀ ਤੋੜ ਦੇਣੀ ਆ। ਅੱਗੇ ਹੋ ਜਾ, ਅੱਗੇ ਹੋ ਜਾ। ਚੱਲ ਵੀਰੇ, ਲਿਆ।
ਚੱਲ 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 ਜਾ, ਮੋੜ ਦੇ, ਮੋੜ ਦੇ। ਅਭੀ ਕਰੀ ਨਾ। ਹਾਂ ਹਾਂ, ਥੋੜੀ ਅੱਗੇ ਨੂੰ ਕਰ, ਥੋੜੀ ਜੀ। ਆਹ ਪਿੱਛੇ ਨੂੰ ਸਿੱਧਾ ਸਿੱਧਾ, ਹੌਲੀ ਹੌਲੀ। ਓ ਯਾਰ, ਅੱਗੇ ਨੂੰ ਕਰੀ ਥੋੜਾ। ਬਸ ਥੋੜਾ ਮੋੜ ਦੇ, ਥੋੜੀ ਮੋੜ ਦੇ।
ਓਏ ਇੱਧਰ ਨੂੰ ਕਦੋਂ ਖਿੱਚੀ?
ਇੱਧਰ ਨੂੰ ਮੋੜਨੀ ਆ।
ਕਦੋਂ ਜਾਂਦੇ ਭਰਾ?
ਮੋੜ ਦੇ ਥੋੜਾ ਅੱਗੇ ਕਰਕੇ ਮੋੜ, ਅੱਗੇ ਕਰਕੇ ਮੋੜ ਲਾ। ਬਸ ਹੁਣ ਮੋੜ ਲਿਆ। ਮੋੜ ਕੇ ਲਿਆ ਐਨ ਪੂਰਾ ਸਿੱਧਾ ਸਿੱਧਾ। ਆ ਗਈ, ਆ ਗਈ, ਥੋੜੀ ਇੱਧਰ ਨੂੰ ਕਰ ਦੇ। ਹੋਰ ਚੱਕਾਂ ਮੈਂ? ਚੱਕ ਕੇ ਕਰ ਦਿੰਦੇ ਆ ਵੀਰੇ, ਬੜੀ ਚੱਕ ਕੇ ਕਰ ਦੇ।
ਪਿੱਛੇ ਕਰਾਂ, ਪਿੱਛੇ ਕਰਨਾ। ਖੜ ਜਾ, ਅੱਗੇ ਪਿੱਛੇ ਕਰਕੇ ਯਾਰ, ਕੀ ਜਾਂਦਾ।
ਬਸ ਬਸ, ਬਣ ਗਈ।
ਮੂਹਰੇ ਖੜ ਜਾ, ਮੂਹਰੇ ਖੜ ਜਾ।
ਹੁਣ ਤਾਂ
ਲੈ ਪਹਿਲਾਂ ਬਾਅਦੋਂ ਕਰ ਲੈ, ਪਹਿਲਾਂ ਕਰ ਜਾ ਇੱਕ ਵਾਰ।
ਆਜੋ।
ਓਏ ਕਰ ਜਾ ਪਹਿਲਾਂ, ਵਿੱਚ ਦੱਬ ਤਾਂ ਦੇ।
ਵੀਰੇ, ਹੁਣ ਆਪਾਂ ਇੱਥੇ ਬੈਠਾਂਗੇ। ਕੱਲਾ ਵੀਰੇ ਬੈਠ ਗਏ। ਓ ਭਾਈ ਸਾਹਿਬ, ਖੜੀ ਖੜੀ, ਖੜ ਜਾ, ਖੜ ਜਾ।
ਆ ਜਾ, ਆ ਵੀ ਮੂਹਰੇ ਆ ਜਾ। ਚੱਲ ਰਹੀ ਆ, ਚੱਲ ਰਹੀ ਆ ਓਏ।
ਮੈਂ ਚੱਕਿਆ ਹੋਇਆ ਹੈ।
ਥੱਲੇ ਰੱਖ ਦੇ।
ਬਸ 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 ਬਸ।
ਦੇਖਿਆ?
ਹਾਂਜੀ, ਚੱਲ ਚੱਲ, ਚੱਲਣ ਦੇ। ਚੱਲ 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 ਚੱਲ, ਦੱਬ ਦੇ ਜੀ ਫੁੱਲ, ਦੱਬ ਕੇ ਦੇਖ ਇੱਕ ਵਾਰੀ। ਫੁੱਲਾ ਥੋੜੀ ਅਭੀ ਹੋਰ ਉੱਤੇ ਚੱਕਣ ਦੀ ਕੋਸ਼ਿਸ਼।
ਵੀਡੀਓ ਤਾਂ ਬਣਾ, ਵੀਡੀਓ ਬਣਾ ਯਾਰ।
ਉਹ ਕਰ ਗਈ। ਓਏ ਓਏ, ਅਭੀ ਤੂੰ ਵੀਡੀਓ ਬਣਾਈ।
ਮੇਰੀ
ਟੋਆ ਤਾਂ ਵੱਟ ਨਹੀਂ, ਟੋਆ ਤਾਂ ਵੱਟ ਨਹੀਂ।
ਆ ਕੀ ਵੱਟਿਆ ਇੰਨਾ?
ਉਹ ਪਹਿਲਾਂ ਤਾਂ ਵੱਟਿਆ ਹੋਇਆ। ਇਹ ਤਾਂ ਯਾਰ ਮੈਂ ਤੇ ਕਿਹੜੀ ਉਹਦੇ ਵੱਟਿਆ ਸੀ।
ਓਏ ਅੜੀਏ, ਇੰਨਾ ਡੂੰਘ ਮਾਰੀ ਆ ਬੋਲੀ।
ਛੱਡ ਦੇ, ਛੱਡ ਦੇ, ਛੱਡ ਦੇ, ਤੂੰ ਛੱਡ ਦੇ ਵੀ, ਛੱਡ ਦੇ ਭਰਾ, ਜਾ ਪਾਸੇ ਹੋ ਜਾ, ਛੱਡ ਦੇ, ਛੱਡ ਦੋ।
ਚੱਲ ਅਭੀ ਛੱਡ ਦੇ, ਛੱਡ ਦੇ, ਛੱਡ ਦੇ। ਸੱਚੀ ਫੁੱਲ ਸਪੀਡ ਤੇ ਚੱਲਣ ਦੇ।
ਫੁੱਲ ਸਪੀਡ ਤੇ ਨਾ ਕਰੀ, ਉਹ ਅੱਗੇ ਨੂੰ ਵਗ।
ਨਹੀਂ ਜਾਂਦੀ, ਚੱਲਣ ਦੇ। ਖੜ ਜਾ ਵੀਰੇ, ਮੈਂ ਸਪੋਰਟ ਫੜਦਾ। ਵੀਰੇ, ਅਭੀ ਤੂੰ ਵੀਡੀਓ ਬਣਾ। ਐਵੇਂ ਬਣਾ।
ਸਕੂਟਰੀ ਖੜ ਗਈ।
ਉਹ ਨਹੀਂ, ਦੁਬਾਰਾ।
ਪਿੱਛੇ ਧੱਕਾ ਲਾ ਓਏ।
ਮੱਚਣ ਦੀ ਸਮੈਲ ਆ ਰਹੀ ਹੈ।
ਟਾਇਰ ਮੱਚ ਰਿਹਾ।
ਨਹੀਂ ਮੱਚਦਾ ਓਏ।
ਤੇਰਾ ਬੰਦ ਕਰਕੇ ਅੱਗੇ ਕਰ ਮਾੜੀ ਜਿਹੀ। ਓਏ ਅੱਗੇ ਕਰ ਦੂੰ ਮਾੜੀ ਜਿਹੀ।
ਤੇਲ ਦੀ ਮੱਚਣ ਦੀ, ਅਭੀ ਕੁਛ ਨਾ ਕੁਛ ਮੱਚਣ ਦੀ ਸਮੈਲ ਆ ਰਹੀ ਹੈ ਵੀਰੇ, ਮੈਨੂੰ ਲੱਗਦਾ ਹੋ ਗਿਆ ਇਹਦਾ ਤਾਂ ਹੁੰਦਾ।
ਫੜੋ ਜੋ ਤਾਂ ਨਾ ਚਲੋ ਬਾਬੇ, ਇੰਨਾ ਡੂੰਘ ਪਾਤਾ ਇਹਨੇ।
ਹਟ ਗਿਆ, ਹਟ ਗਿਆ, ਖੜ ਜਾ, ਬੰਦ ਕਰ ਦੇ, ਬੰਦ ਕਰ ਦੇ ਦੋ।
ਕੋਈ ਚਲਾ ਕੇ ਨਾ ਦੇਖ ਲਾ।
ਚੱਲ ਰਹੀ ਆ, ਬੰਦ ਹੋ ਗਿਆ ਹੁਣ।
ਓਏ ਹੋਣੀ ਤੂੰ ਸਕੂਟਰੀ ਮੜੀ ਚਲਾ।
ਓਏ ਹੋ ਜਾਂਦੀ ਹੁੰਦੀ ਐ, ਇਲੈਕਟ੍ਰਿਕ ਸਕੂਟਰੀ ਹੁੰਦੀ ਆ।
ਆ ਗਿਆ, ਚੱਲ ਪੀ।
ਚੱਲਦੀ ਆ, ਪਤਾ ਕਾਹਤੋਂ ਆ ਰਿਹਾ ਸੀ?
ਬੱਬੂ ਵੱਡਾ ਟੋਆ ਪੱਟਤਾ, ਵੀਡੀਓ ਬਣਾਈ ਆ ਥੋੜੀ ਬਹੁਤੀ।
ਵੀ ਯਾਰੋ ਕੋਈ ਡਾਟ ਵਾ, ਤੁਮ ਤਾਂ ਉਈਓ ਦੇਖ ਰਹੇ ਆਉਂਗੇ ਨਾ ਇੱਥੇ।
ਖੜ ਜਾ, ਆਪੇ ਪਰਾਂ ਹੋਈ, ਪੈਰ ਦੇਖੀਏ।
ਪੈਰ ਪੂਰਾ ਆ ਜਾਂਦਾ।
ਤਾਂ ਮੋਟਰਸਾਈਕਲ ਹੁੰਦਾ ਸਕੂਟਰੀ ਆ।
ਆਹ ਪੂਰਾ ਆ ਜਾਂਦਾ ਗਾ। ਸਕੂਟਰੀ ਆ ਬਈ, ਮੋਟਰਸਾਈਕਲ ਹੁੰਦਾ ਹੈ ਕੋਈ।
ਲੋ ਜੀ, ਉਹਦਾ ਟਾਇਰ ਮੱਚ ਜਾਂਦਾ। ਲੋ ਜੀ, ਕੰਮ ਖਰਾਬ ਹੋ ਗਿਆ। ਉਧਰੋਂ ਡੈਡੀ ਆ ਗਿਆ ਸੀ, ਹੁਣ ਗਿਆ ਕੱਖ ਲੈ ਰਿਹਾ। ਕੰਮ ਖਰਾਬ ਹੋ ਗਿਆ ਜੀ, ਟਾਇਰ ਗਿਆ ਜਮੀ। ਉਹ ਟਾਇਰ ਹੀ ਗਿਆ ਜਮੀ, ਉਹਦੇ ਟਾਇਰ ਜਮੀ ਗਿਆ ਜੀ। ਦੇਖੋ, ਜਮੀ ਟਾਇਰ ਗਿਆ ਜਮੀ। ਦੇਖੋ, ਪਲੇਨ ਕਰਤਾ ਜਮੀ ਪਲੇਨ। ਬਸ ਰਹਿਣ ਦੇ ਓਏ।
ਨਹੀਂ ਦੇਖਦਾ ਇੰਨੀ ਕੁ ਤਾਂ ਚੱਕ ਕੇ ਲੈਣੀ।
ਬਸ ਰਹਿ, ਛੱਡ ਦੇ, ਧਰ ਦੇ, ਧਰ ਦੇ। ਕੋਈ ਕੰਮ ਹੁਣ ਬੰਦੇ ਨੇ ਖਰਾਬ ਕਰਤਾ। ਡੈਡੀ ਆ ਗਿਆ ਸੀ, ਦੇਖੋ ਗਾਲਾਂ ਪੈਣੀਆਂ ਸੀਗੀਆਂ, ਬਚ ਗਏ।
ਹੱਥਾਂ ਨਾਲ ਪੱਟਿਆ ਜਾਂਦਾ।
ਹੱਥਾਂ ਨਾਲ ਕਹਿੰਦਾ ਵੀ ਹੱਥਾਂ ਨਾਲ ਵੱਟ ਰਹੇ ਸੀ। ਮੈਂ ਤਾਂ ਹੱਥ ਨਾਲ ਦੱਬ ਵੀ ਦਿੱਤਾ, ਛੇਤੀ ਉਹ ਦੱਬ।
ਵੀਰੇ ਆ ਜਾਓ, ਥੋੜਾ ਇੱਧਰਲਾ ਵਿਊ ਲੈ ਕੇ, ਇੱਧਰਲਾ ਥੋੜਾ ਵਿਊ ਲੈ ਕੇ ਆਉਣੇ ਆਪਾਂ। ਆ ਜਾਓ ਵੀਰੇ, ਪਿੱਛੇ ਆ ਜਾਓ, ਵਿਊ ਲੈਂਦੇ ਹਾਂ ਹੁਣ ਆਪਾਂ। ਦੇਖੋ ਕਿੰਨਾ ਘੈਂਟ ਵਿਊ ਆਉਂਦਾ ਇੱਥੋਂ। ਫੋਇਸ।
ਅੱਜ ਦੇ ਵਲੌਗ ਦੇ ਵਿੱਚ ਇੰਨਾ ਹੀ। ਕੱਖ ਲੱਦ ਕੇ ਲਿਆਤੇ ਹੁਣ ਅਸੀਂ। ਧੰਨਵਾਦ।